ਪ੍ਰਸ਼ਾਦ ਤਿਆਰ ਹੋ ਰਿਹਾ, ਇਹਨੂੰ ਛਕਣ ਲਈ ਦੇਖੋ ਸੰਗਤ ਕਿੰਨਾ ਇਕੱਠ ਆ। ਕੌਲੇ, ਬਾਟੇ, ਥਾਲੀਆਂ ਲੈ ਕੇ, ਵੈਸੇ ਬਾਟੇ ਨੇ ਸਭ ਕੋਲ, ਕੌਲੇ ਜ਼ਿਆਦਾ ਨੇ। ਉੱਧਰਲੀ ਸਾਈਡ ਡਿਸਪੋਜ਼ਲ ਥਾਲੀਆਂ ਵੀ ਲਈ ਬੈਠੇ ਆ। ਚਲੋ ਬਰਤਨ ਜੇ ਕੋਈ ਲੈ ਆਉਂਦਾ, ਸੰਗਤ ਲੈ ਆਉਂਦੀ ਆ, ਹੋ ਸਕਦਾ ਉਹਨਾਂ ਦੇ ਆਪਦੇ ਹੋਣ। ਆਹ ਮੈਨੂੰ ਲੱਗਦਾ ਬੂੰਦੀ ਬਣੂਗੀ ਸ਼ਾਇਦ, ਰਾਇਤਾ ਲੁੱਕ ਤੋਂ ਲੱਗ ਰਿਹਾ ਵੀ ਉਹ ਬੂੰਦੀ ਤਲੀ ਆ ਇਹਨਾਂ ਨੇ ਤੇ ਆਹ ਦਹੀਂ ਪਿਆ ਲੱਗਦਾ। ਤੇ ਬਾਕੀ ਹੋਰ ਵੀ ਚੀਜ਼ਾਂ ਇੱਥੇ ਬਣ ਰਹੀਆਂ ਨੇ, ਕਈ ਉਹ ਬਾਬਾ ਜੀ ਬੂੰਦੀ ਬਣਾ ਰਹੇ ਨਾਲ ਦੀ ਨਾਲ। ਤੇ ਬਾਕੀ ਇੱਥੇ ਪਹਿਲਾਂ ਬੜੀਆਂ ਸੋਇਆਬੀਨ ਦੀਆਂ ਕਾਫੀ, ਉਹ ਪਰਲਾ ਦੇਗਾ ਜਿਹੜਾ ਉਹਦੇ 'ਚ ਬੜੀਆਂ ਬਣ ਰਹੀਆਂ ਨੇ। ਪਤਾ ਨਹੀਂ ਤਾਂ ਸਾਰਾ ਪ੍ਰਸ਼ਾਦਾ ਹੀ ਛਕਾਉਣਗੇ, ਜਾਣੀ ਕਹਿੰਦੇ ਆ ਵੀ ਇਹ ਬਿਮਾਰੀਆਂ ਤੋਂ ਵਧੀਆ ਹੈਗਾ, ਕੋਈ ਬਾਟਾ ਤਿਆਰ ਕਰਦੇ ਆ। 12 ਵਜੇ ਵੰਡਣਾ ਸੀ, ਵੈਸੇ 12 ਤਾਂ ਵੱਜ ਚੁੱਕੇ ਆ। ਹੁਣ ਇਹ ਜਾਣੀ ਕਿ ਇੱਥੇ ਨਿਹੰਗ ਸਿੰਘਾਂ ਵੱਲੋਂ ਤਿਆਰ ਕੀਤਾ ਜਾਂਦਾ ਜੀ, ਦੁਨੀਆ ਦੂਰੋਂ ਦੂਰੋਂ ਆਉਂਦੀ ਹੈ ਇਹ ਪ੍ਰਸ਼ਾਦ ਛਕਣ। ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਫਿਰ ਇੱਧਰ ਨਾਲ ਹੀ ਜਦੋਂ ਬਾਹਰ ਨਿਕਲਦੇ ਆ ਹਨਾ, ਤੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਅਸਥਾਨ, ਅਸਥਾਨ ਬੁੰਗਾ ਮਾਈ ਭਾਗੋ ਜੀ, ਇਹ ਇੱਥੇ ਨਾਲ ਹੀ ਹੈ ਨਾ, ਜਦੋਂ ਆਪਾਂ ਪੌੜੀਆਂ ਉਤਰਦੇ ਆ ਤੇ ਉੱਥੇ ਨਾਲ ਹੀ ਅਸਥਾਨ ਆ, ਇਹਦੇ ਵਿੱਚ ਮਾਈ ਭਾਗੋ ਦੇ ਸ਼ਸਤਰ ਪਏ ਨੇ ਤੇ ਹੋਰ ਵੀ ਸਿੰਘਾਂ ਦੇ ਸ਼ਸਤਰ ਪਏ ਨੇ, 40 ਮੁਕਤਿਆਂ ਦੇ ਸ਼ਸਤਰ ਪਏ ਨੇ। ਉਹ ਤੁਹਾਨੂੰ ਅੰਦਰ ਜਾ ਕੇ ਮੈਂ ਫਰੰਟ ਵਾਲੇ ਕੈਮਰੇ ਨਾਲ ਦਰਸ਼ਨ ਕਰਵਾਉਣਾ। ਅਸੀਂ ਦੋਨੇ ਗੁਰਪ੍ਰੀਤ ਬਾਈ ਤੇ ਮੈਂ ਮੱਥਾ ਟੇਕਣ ਲੱਗੇ ਹਾਂ, ਤੇ ਬਾਕੀ ਜੁੜੇ ਰਹੋ ਨਾਲ। ਆਹ ਨੇ ਮਾਈ ਭਾਗੋ ਦੀਆਂ ਬੰਦੂਕਾਂ, ਰਾਈਫਲਾਂ, ਦੇਖੋ ਸਾਈਜ਼। ਉੱਧਰ ਨੇ 40 ਮੁਕਤਿਆਂ ਦੇ ਸ਼ਸਤਰ। ਆਹ ਭਾਈ ਬਚਿੱਤਰ ਸਿੰਘ ਵਾਲੀ ਨਾਗਣੀ ਦੀ ਤਰ੍ਹਾਂ ਆ ਹਨਾ।
ਦਰਸ਼ਨ ਕਰ ਲਏ ਆ ਤੇ ਹੁਣ ਸਾਰੇ ਪਾਸੇ ਜਿਵੇਂ ਦਰਬਾਰ ਸਾਹਿਬ ਹੋ ਗਏ, ਮਾਈ ਭਾਗੋ ਜੀ ਵਾਲੀ ਸਥਾਨ ਦੇ ਦਰਸ਼ਨ ਕਰ ਲਏ ਆ, ਤੇ ਉਹ ਤੋਂ ਬਾਅਦ ਜਿਹੜੇ 40 ਮੁਕਤਿਆਂ ਦੇ ਸ਼ਸਤਰ ਆ ਉਹਨਾਂ ਦੇ ਦਰਸ਼ਨ ਕਰ ਲਏ ਆ। ਤੇ ਲੰਗਰ ਹਾਲ ਇੱਥੋਂ ਦਾ ਉਹ ਪਿਛਲੀ ਵਾਈਟ ਬਿਲਡਿੰਗ ਦੇ ਵਿੱਚ ਉਧਰਲੇ ਪਾਸੇ। ਹੁਣ ਲੰਗਰ ਅਸੀਂ ਉੱਥੋਂ ਛਕ ਕੇ ਆਏ ਸੀਗੇ ਜਿੱਥੇ ਗੱਡੀਆਂ ਪਾਰਕ ਨੇ, ਗੁਰਦੁਆਰਾ ਬਾਬਾ ਬੁੱਢਾ ਜੀ ਚੋਂ। ਤੇ ਹੁਣ ਲੰਗਰ ਦੀ ਤਾਂ ਭੁੱਖ ਨਹੀਂ ਹੈਗੀ, ਲੰਗਰ ਦੀ ਤਾਂ ਹੁਣ ਭੁੱਖ ਹੀ ਨਹੀਂ ਹੈ ਨਾ। ਹਾਂਜੀ, ਹੁਣ ਤਾਂ ਆਪਾਂ ਜਿਹੜੇ ਦੂਜੇ ਦੋ ਗੁਰਦੁਆਰਾ ਸਾਹਿਬ ਨੇ ਉਹਨਾਂ ਦੇ ਦਰਸ਼ਨ ਕਰੀਏ, ਜਿਹੜਾ ਹੋਰ ਘੰਟਾ ਲੱਗਦਾ। ਤੇ ਬਾਕੀ ਆ ਦੇਖ ਲਓ ਜੀ, ਬਸ ਇੱਕ ਛੋਟੀ ਜਿਹੀ ਉਹ ਹਿੰਮਤ ਕਰੀ ਆ ਬਈ ਤੁਹਾਨੂੰ ਵੀ ਦਰਸ਼ਨ ਹੋ ਜਾਣ ਜਿਹੜੇ ਆਪਣੇ ਪੇਜ ਦੇ ਨਾਲ ਜੁੜੇ ਹੋਏ ਆ ਸਾਰੇ, ਹਨਾ। ਹਾਂ, ਉਹ ਪਿਆਓ ਲੱਗਿਆ ਨਹੀਂ, ਬਾਹਰ ਛਬੀਲ ਚੱਲਦੀ ਆ, ਉਹ ਵੀ ਛਬੀਲ ਆ। ਇਹ ਤਾਂ ਇਕੱਲਾ ਦੂਜਾ ਪਾਣੀ ਆ, ਛਬੀਲ ਵਾਲਾ ਨਹੀਂ ਹੈਗਾ।
ਅੱਛਾ।
ਤੇ ਮਿੱਠਾ ਪਾਣੀ ਪੀਣਾ ਤਾਂ ਬਾਹਰੋਂ।
ਯਾਰ ਇਹੀ ਪੀ ਲੈਣਾ ਬਾਬਾ ਮੈਂ ਤਾਂ, ਉਹ ਮਿੱਠੇ ਪਾਣੀ ਨਾਲ ਪਿਆਸ ਨਹੀਂ ਬੁਝਦੀ ਮੇਰੀ।
ਪੀਆ ਫਿਰ ਭਰਿਆ ਕਰੋ। ਜਾਣੀ ਇੱਕ ਚੀਜ਼ ਆ ਵੀ ਫੋਨ ਤੇ, ਚਲੋ ਮੈਂ ਵੀ ਬਿਜੀ ਹੋਈ ਆ, ਜਾਣੀ ਸਾਰੀ ਦੁਨੀਆ ਹੀ ਫੋਨ ਤੇ ਬਿਜੀ ਹੁੰਦੀ ਆ ਅੱਜ ਕੱਲ੍ਹ। ਕਰ ਲਏ ਦਰਸ਼ਨ ਤੇ ਪਹਿਲਾਂ ਤਾਂ ਗੇਟ ਬਣਨ ਲੱਗੇ ਵੀ ਛਬੀਲ ਦੇ ਦੋ ਦੋ ਗਲਾਸ ਪੀਤੇ ਸੀ। ਤੇ ਹੁਣ ਫੇਰ ਜਾਂਦੇ ਹੋਏ ਭਾਈ ਗਰਮੀ ਬਹੁਤ ਆ। ਆ ਫੇਰ ਦੇਖੋ ਤਿਆਰ ਆ ਸ਼ਰਬਤ, ਸ਼ਰਬਤ ਦੁੱਧ ਹੀ ਆ ਨਿਰਾ, ਉਹਦੇ 'ਚ ਉਹ ਪਾਇਆ ਹੋਇਆ ਕੀ ਕਹਿੰਦੇ ਰੂਹ ਅਫਜ਼ਾ। ਨਜ਼ਾਰਾ ਵੱਜਿਆ। ਕਿਵੇਂ ਆ ਬਾਈ?
ਐਨ ਪੂਰਾ ਵਧੀਆ।
ਨਜ਼ਾਰੇ ਲਿਆਂਦੇ ਪਏ ਆ। ਦੋ ਦੋ ਤਿੰਨ ਤਿੰਨ ਗਲਾਸ ਪਹਿਲਾਂ ਪੀ ਗਏ ਅਸੀਂ ਤੇ ਹੁਣ ਤੁਰਨ ਲੱਗੇ ਸੀ ਤੇ ਬਾਟਾ ਬਾਟਾ ਹੁਣ ਚੱਕ ਲਿਆ। ਕਰੇ ਕੀ ਬੰਦਾ, ਗਰਮੀ ਕੱਲ੍ਹ ਦੀ ਠੰਡ ਸੀ, ਅੱਜ ਵੱਟ ਇੰਨਾ ਜ਼ਿਆਦਾ ਆ, ਪਾਣੀ ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਜਾ ਰਿਹਾ। ਤੇ ਬਾਕੀ ਹੁਣ ਇੱਥੋਂ ਨਿਕਲਦੇ ਹਾਂ ਤੇ ਗੁਰਦੁਆਰਾ ਲੰਗਰ ਸਾਹਿਬ ਦੇ ਤੇ ਗੁਰਦੁਆਰਾ ਜੀਰਾ ਘਾਟ ਜੋ ਵੀ ਹੈਗਾ, ਉਹ ਜਿੱਥੋਂ ਗੁਰੂ ਸਾਹਿਬ ਦਾ ਇੱਥੇ ਇਸ਼ਨਾਨ ਕਰਾਉਣ ਲਈ ਸਵੇਰੇ ਗਾਗਰ ਭਰ ਕੇ ਆਉਂਦੀ ਹੈ ਗੁਰਦੁਆਰਾ ਗਾਗਰ ਸਾਹਿਬ, ਉਹ ਸਾਰਿਆਂ 'ਚ 2-2 ਮਿੰਟ ਦਰਸ਼ਨ ਕਰਕੇ ਤੁਹਾਨੂੰ ਵੀ ਲਾਈਵ ਦਿਖਾਉਂਦੇ ਹਾਂ। ਵੱਜ ਗਏ ਆ 6 ਤੇ ਲਾ ਲਿਆ ਗੇਅਰ, ਹੁਣ ਨਿਕਲਣਾ ਆਪਾਂ ਵਿਜੇਵਾੜੇ ਨੂੰ। ਤੇ ਨਾਲ ਵਾਲੀ ਗੱਡੀ ਵਾਲਿਆਂ ਨਾਲ ਇੱਥੋਂ ਤੱਕ ਦਾ ਹੀ ਸਾਥ ਸੀ ਕਿਉਂਕਿ ਉਹਨਾਂ ਦਾ ਮਾਲ ਹੈਗਾ। ਹੁਣ ਅਸੀਂ ਸ਼ਾਇਦ ਕੋਸ਼ਿਸ਼ ਕਰਦੇ ਹਾਂ ਵੀ ਰੂਟ ਬਦਲਿਆ ਜਾਣਾ ਸਾਡਾ, ਕਿਉਂਕਿ ਕਿਲੋਮੀਟਰਾਂ ਦਾ ਖਾਸਾ ਫਰਕ ਪੈਂਦਾ। ਬਾਕੀ ਹਲੇ ਮਨ ਅਸੀਂ ਆਪਦਾ ਸਲਾਹ ਕਰਕੇ ਬਣਾਉਂਦੇ ਹਾਂ, ਕਿਉਂ ਬਈ?
ਹਾਂਜੀ ਹਾਂਜੀ,
ਆਪਾਂ ਆਪਦੀ ਮਰਜ਼ੀ ਦੇ ਨਾਲ। ਹਾਂ, ਕਿਉਂਕਿ ਪਿਛਲਾ ਉਹ ਰਾਹ ਵੀ ਆਪਾਂ ਦੇਖਿਆ ਹੋਇਆ, ਅੱਗੇ ਗਏ ਹੋਏ ਆ, ਤੂੰ ਵੀ ਗਿਆ।
ਹਾਂਜੀ ਹਾਂਜੀ, ਇੱਕ ਵਾਰ ਗਿਆ।
ਹਾਂ ਬਸ ਫਿਰ ਤੇ ਚਲੋ ਠੀਕ ਆ ਮਿੱਤਰੋ, ਗਾਂਹ ਵਾਲੀ ਅਪਡੇਟ ਕਰਦੇ ਆ ਫਿਰ ਕਿੱਧਰ ਨੂੰ ਨਿਕਲਦੇ ਆ। ਆ ਉਹੀ ਹਾਈਵੇ ਆ ਜਿਹੜਾ ਰਾਤ ਆਏ ਸੀ। ਆ ਪੈਂਦਾ ਬੋਕਰ ਫਾਂਟਾ, ਮਤਲਬ ਕ੍ਰੋਸਿੰਗ ਪੈਂਦੀ ਆ ਬੋਕਰ ਵਾਲੀ। ਬੋਕਰ ਸ਼ਹਿਰ ਆ ਇੱਥੇ, ਤੇ ਬੋਕਰ ਵਾਲੇ ਰੋਡ ਮੁੜ ਪਏ, ਬੋਕਰ ਆਊਗਾ, ਫਿਰ ਭੈਂਸਾ ਆਊਗਾ, ਬਾਰਡਰ ਆਉਂਦਾ ਉੱਥੋਂ, ਫਿਰ ਨਿਰਮਲ, ਆਰਮੋਰ, ਜਗਤੀਵਾਲ, ਇੱਧਰ ਦੀ ਹੋ ਕੇ ਅੱਗੇ ਤੁਹਾਨੂੰ ਸ਼ਹਿਰਾਂ ਦੀ ਜਾਣਕਾਰੀ ਦੇਵਾਂਗੇ ਸਾਰੀ। ਜਿਹੜਾ ਕਿਉਂਕਿ ਆਪਾਂ ਜ਼ਿਆਦਾਤਰ ਗੱਡੀਆਂ ਆਪਣੀਆਂ ਮਤਲਬ ਉਹ ਸਰਕਲ 'ਚ ਇਹਨੂੰ ਲੰਬਾ ਰੂਟ ਮੰਨਦੇ ਆ ਹਨਾ, ਜਦੋਂ ਕੋਈ ਗੱਡੀ ਵਾਲਾ ਫਿਰਲਾ ਫਿਰਲਾ ਗੇੜਾ ਲਾਉਂਦਾ, ਜਿਹੜੇ ਪੱਕੇ ਰੂਟ 'ਤੇ ਚੱਲਦੇ ਆ ਹੈਗੇ ਮਾਮੇ ਹੋਣੀ, ਮਾਮਾ ਕਹਿੰਦੇ ਆ ਬਾਈ ਨੂੰ, ਬਾਈ ਦਾ ਪਿੰਡ ਮਾਨਸਾ ਕੰਨੀ ਆ, ਉਹਨੂੰ ਸਾਰੇ ਮਾਮਾ ਹੀ ਕਹਿੰਦੇ ਆ। ਉਹਦੀਆਂ ਦੋ ਗੱਡੀਆਂ ਇਸੇ ਰੂਟ 'ਤੇ ਚੱਲਦੀਆਂ ਪੱਕੀਆਂ 12 ਮਹੀਨੇ। ਜੇ ਰਸਤੇ 'ਚ ਮੁਲਾਕਾਤ ਹੋਊਗੀ ਤਾਂ ਤੁਹਾਨੂੰ ਮਿਲਾਵਾਂਗੇ। ਇਸ ਏਰੀਏ 'ਚ ਨੰਦੇੜ ਸਾਹਿਬ ਤੋਂ ਲੰਘ ਕੇ ਕਿਤੇ ਵੀ ਕੋਈ ਦਿੱਕਤ ਆਉਂਦੀ ਆ, ਰਾਹ ਪੁੱਛਣਾ, ਕੋਈ ਮਸਲਾ ਬਣਦਾ, ਤਾਂ ਸਭ ਤੋਂ ਪਹਿਲਾ ਫੋਨ ਆਪਾਂ ਉਸ ਬਾਈ ਨੂੰ ਲਾਈਦਾ ਜਿਹਨੂੰ ਮਾਮਾ ਕਹਿੰਦੇ ਆ। ਤੇ ਬਾਈ ਦਾ ਨਾਂ ਤਾਂ ਵੈਸੇ ਵੀਰ ਸਿੰਘ ਆ, ਤੇ ਉਹਨੂੰ ਫੋਨ ਲਾਈਦਾ। ਉਹਦੇ ਉਂਗਲਾਂ ਦੇ ਪੋਟਿਆਂ ਤੇ ਗਿਣੇ ਪਏ ਨੇ ਸ਼ਹਿਰ, ਕਸਬੇ, ਪਿੰਡ, ਗਲੀਆਂ, ਰਸਤੇ, ਸਭ ਕੁਛ, ਕਿਉਂਕਿ 30-35 ਸਾਲ ਉਹਨਾਂ ਨੂੰ ਇਸੇ ਲਾਈਨ ਤੇ ਹੀ ਹੋ ਗਏ। ਮਿੱਤਰੋ ਆਹ ਦੇਖੋ ਤੇਲੰਗਾਨਾ ਤੇ ਮਹਾਰਾਸ਼ਟਰ ਬਾਰਡਰ ਦੇ ਨੇੜ ਤੇੜ ਦੀ ਬਾਰਿਸ਼ ਦੇਖੋ ਵੀ ਕੀ ਸਪੀਡ ਆ ਤੇ ਕਿਵੇਂ ਬਾਰਿਸ਼, ਕਹਿਰ ਦੀ ਬਾਰਿਸ਼ ਜਿਹਨੂੰ ਕਹਿੰਦੇ ਆ, ਕਹਿਰ ਦੀ। ਦੇਖੋ ਕੁਛ ਸਮਝ ਆਉਂਦਾ ਮੂਹਰੇ? ਕੋਈ ਸਮਝ ਨਹੀਂ ਆਉਂਦਾ। ਇਹ ਦਾਤੇ ਦੇ ਰੰਗ ਨੇ, ਦਾਤੇ ਦੇ। ਦੁਪਹਿਰੇ ਵੱਟ ਨਾਲ ਉੱਥੇ ਬੁਰਾ ਹਾਲ ਹੋ ਗਿਆ ਸੀ ਨੰਦੇੜ ਸਾਹਿਬ ਗੁਰਦੁਆਰਾ ਸਾਹਿਬ ਖੜਿਆਂ ਦਾ, ਪਰ ਏਸੀ ਚੱਲਦੇ ਆ, ਬਾਬੇ ਦੇ ਆਰਾਮ ਕਰਿਆ, ਕੋਈ ਚੱਕਰ ਨਹੀਂ। ਜਿਹੜਾ ਰੈਸਟ ਰੂਮ ਬਣਿਆ ਹੋਇਆ ਸੰਗਤ ਲਈ, ਉੱਥੇ ਠੰਡ ਲੱਗਣ ਲੱਗੀ। ਤੇ ਮੈਂ ਚਲੋ ਵੀਡੀਓ ਐਡਿਟ ਕਰਨੀਆਂ ਹੁੰਦੀਆਂ ਨੇ, ਤੇ ਮੈਂ ਫਿਰ ਗੱਡੀ 'ਚ ਆ ਪਿਆ ਸੀ। ਦੁਪਹਿਰੇ ਜਾਣੀ ਗਰਮੀ ਨਾਲ ਬੁਰਾ ਹਾਲ ਸੀ। ਆਹ ਦੇਖ ਲਓ, ਉੱਥੋਂ 30 ਕਿਲੋਮੀਟਰ ਨਿਕਲੇ ਆ ਤੇ ਤੇਲੰਗਾਨਾ ਵਾਲੇ ਬਾਰਡਰ ਦੇ ਨੇੜੇ ਆ। ਤੇ ਮਿੱਤਰੋ ਵੈਸੇ ਬੱਸੋਂ ਬਾਹਰ ਸੀ ਗੱਲ, ਕਿਉਂਕਿ ਮੈਂ ਤਾਂ ਕਾਫੀ ਟਾਈਮ ਦਾ ਟੋਕ ਰਿਹਾ ਸੀ ਵੀ ਨਿੱਕੇ ਰੁਕ ਜਾ 5 ਮਿੰਟ ਕਿਤੇ, ਮਾੜਾ ਜਿਹਾ ਜਿਹੜਾ ਹੱਲੇ ਨਾਲ ਆਇਆ ਹੋਇਆ ਇਹਨੂੰ ਟੈਕ ਲੈਣ ਦੇ। ਹੁਣ ਅਖੀਰ ਨੂੰ ਦੇਖ ਹੀ ਨਹੀਂ ਰਿਹਾ ਕਿਤੇ ਲਾਈਟ ਛੱਡ ਤੇ ਆਹ ਹਾਲਾਤ ਨੇ। ਆਹ ਦੇਖੋ ਕਿਵੇਂ ਜਾਂਦਾ ਬਾਈਕ ਵਾਲਾ, ਕੀ ਸਪੀਡ ਤੇ ਆ ਯਾਰ। ਲੋਕਾਂ ਦਾ ਨਾ ਲਾਈਫ ਨੂੰ ਤਾਂ ਜਮਾਂ ਹੀ ਵੈਲਿਊ ਨਹੀਂ ਸਮਝਦੇ ਲੋਕ ਲਾਈਫ ਦੀ। ਤੇ ਸਾਡੇ ਨਾਲ ਸ਼ੀਸ਼ਾ ਲਿਆ ਹੋਇਆ ਸੀ, ਇਹਦੇ ਵਿਚਾਰੇ ਨਾਲ ਤਾਂ ਸਾਰਾ ਇੱਧਰ ਦੀ ਸੱਜੇ ਪਾਸੇ ਦੀ ਭਜਾ ਕੇ ਕਾਰ ਲੰਘਾਈ ਕਿਸੇ ਨੇ, ਗਾਰੇ ਵਾਲਾ ਪਾਣੀ ਸਾਰਾ ਗੱਡੀ 'ਚ ਮਾਰ ਗਿਆ।
ਚਲੋ ਕੋਈ ਗੱਲ ਨਹੀਂ। ਜਾਣੀ ਮੀਂਹ ਦੇਖੋ ਤੁਸੀਂ ਵੀ ਕੀ ਸਥਿਤੀ ਆ ਮੀਂਹ ਨਾਲ ਬਣੀ। ਲਓ ਜੀ, ਬੋਕਰ ਟੱਪ ਕੇ ਤੇ ਢਾਬੇ ਜਿਹੇ ਤੇ ਖੜੇ ਸੀ ਇੱਕ ਤੇ 8:30 ਤੋਂ ਉੱਤੇ ਆ ਟਾਈਮ। ਪਿੱਛੇ ਜਿਹੜਾ ਮੀਂਹ ਸੀ ਉਹ ਲਾਜਵਾਬ, ਕਿਆ ਬਾਤਾਂ, ਐਡਾ ਤਕੜਾ ਮੀਂਹ ਸੀ ਮਹਾਰਾਜ। ਕਿਤੇ ਕਿਤੇ ਉਹ ਮੀਂਹ ਪਹਾੜੀ ਏਰੀਆ ਵਾਲਾ ਜਿਹੜਾ ਮੀਂਹ ਹੁੰਦਾ ਉਦਾਂ ਦਾ ਮੀਂਹ ਸੀ। ਗੱਡੀ ਹੈਗੀ ਮਗਰ, ਲਾਈਟ ਆਉਂਦੀ ਆ ਦੇਖਾਂ ਦਾ, ਹਾਂ ਆਉਂਦੀ ਆ ਚੜੀ ਬਰਾਬਰ ਹੀ। ਰੁਕ ਜਾ। ਤੇ ਹੁਣ ਫਿਰ ਇੱਥੇ ਚਾਹ ਪੀਣੀ ਸੀ, ਇਹਦੇ ਕੋਲ ਚਾਹ ਹੈ ਨਹੀਂ, ਤੇ ਫਿਰ ਭਾਈ ਅਸੀਂ ਠੰਡਾ ਪੀ ਲਿਆ। ਹੁਣ ਅੱਗੇ ਨੂੰ ਚਾਲੇ ਪਾਉਣ ਲੱਗੇ ਆ ਜੀ। RTO check post clear ਕਰਕੇ ਹੁਣ ਗਾਹਾਂ ਬਸ ਤੇਲੰਗਾਨਾ ਵਾਲਾ ਰਹਿ ਗਿਆ, ਐਂਟਰ ਹੋਣੇ ਵਾਲੇ ਆ ਬਸ। ਇਹ ਬੈਂਸੇ ਦੇ ਨੇੜੇ ਆ। ਤੇ ਬੈਂਸਾ ਸੁਣ ਕੇ ਕਈ ਵਾਰੀ ਆਪਦਾ ਹਾਸਾ ਨਿਕਲਿਆ ਆਉਂਦਾ ਐ। ਨਿੱਕਾ ਜੱਦਾ ਕਰੀ ਜਾਂਦਾ ਬਾਈ, ਕਹਿੰਦਾ ਭੈਂਸਾ ਕਿਉਂ ਰੱਖਿਆ, ਇਹ ਝੋਟਾ ਨਹੀਂ ਕਹਿੰਦੇ ਹੋਣੇ। ਭੈਂਸੇ ਦੇ ਕੋਲੇ ਆ ਜੀ। ਤੇ ਇੱਧਰ ਦੀ ਦੋ ਖਰਚੇ ਆਉਂਦੇ ਆ, ਇੱਕ ਤੋਂ ਵੈਸੇ ਬੰਦਾ ਪਹਿਲੀ ਵਾਰੀ ਵਾਲਾ ਜਾਣ ਜਾਣ ਬੰਦਾ ਰਗੜਿਆ ਜਾਂਦਾ, ਜਿਹੜਾ ਦੋ ਚਾਰ ਵਾਰ ਲੰਘਿਆ ਹੁੰਦਾ, ਜਿਵੇਂ ਮੇਰਾ ਚੌਥਾ ਪੰਜਵਾਂ ਗੇੜਾ ਤੇ ਬੰਦੇ ਨੂੰ ਪਤਾ ਹੁੰਦਾ, ਉਹ ਤੋਂ ਬਚ ਜਾਂਦਾ ਬੰਦਾ। ਉਹ ਆਉਂਦਾ ਜੀ ਜਦੋਂ ਆਪਾਂ ਭੋਕਰ ਫਾਂਟੇ ਤੋਂ ਤੁਰਦੇ ਹਾਂ, 10 ਕਿਲੋਮੀਟਰ ਦੇ ਬਾਅਦ ਇੱਕ ਸੱਜੇ ਹੱਥ ਮਹਾਰਾਸ਼ਟਰ ਵਾਲਿਆਂ ਦੀ ਚੈੱਕ ਪੋਸਟ ਆਉਂਦੀ ਆ, ਸਮਝ ਲਓ ਟ੍ਰੈਫਿਕ ਵਾਲਿਆਂ ਦੀ। ਉਹ ਮਹਾਰਾਜ ਗੱਡੀ ਨੂੰ 6 ਚੱਕੀ ਨੂੰ 6-600 ਚ ਵੀ ਮੜ ਦਿੰਦੇ ਆ ਮਹੀਨੇ ਦੀ ਪਰਚੀ ਦੇ ਨਾਂ ਤੇ। ਤੇ ਉਹਦਾ ਹੁਣ ਸਾਨੂੰ ਪਤਾ ਸੀ, ਉਸ ਤੋਂ ਬਾਅਦ ਦੋ ਵਾਰੀ ਅਸੀਂ ਉੱਥੋਂ ਦੀ ਆਪਦਾ ਬਿਨਾਂ ਦੇਖੇ ਸਮਝੇ ਖਿੱਚ ਕੇ ਗੱਡੀ ਕੱਢੀ। ਤੇ ਇਸ ਵਾਰ ਤਾਂ ਕੁਦਰਤੀ ਮੂਹਰੇ ਦੋ ਗੱਡੀਆਂ ਖੜੀਆਂ ਸੀ, ਉਹਨਾਂ ਦਾ ਸਾਡੇ ਵੱਲ ਧਿਆਨ ਹੀ ਨਹੀਂ ਗਿਆ। ਤੇ 200 ਰੁਪਈਆ ਫੇਰ ਗਾਂਹ RTO check post ਲੈਂਦੀ ਆ, ਤੇ 300 ਰੁਪਈਆ ਜਿਹੜੀ ਬਾਰਡਰ ਵਾਲੀ ਚੈੱਕ ਪੋਸਟ ਆ ਮਹਾਰਾਸ਼ਟਰ ਵਾਲਿਆਂ ਦੀ। ਹੁਣ ਗਾਂਹ ਤੇਲੰਗਾਨਾ ਵਾਲਿਆਂ ਦਾ ਵੀ 200 ਹੋਊਗਾ ਮੇਰੇ ਹਿਸਾਬ ਨਾਲ, ਜੇ ਕੋਈ ਹੋਇਆ। ਉਹ ਮੌਜੀ ਜਿਹੇ ਬੰਦੇ ਨੇ, ਕਈ ਵਾਰੀ ਕੋਈ ਹੁੰਦਾ, ਕਈ ਵਾਰੀ ਨਹੀਂ ਹੁੰਦਾ। ਬਾਕੀ ਰਾਹ ਦੇਖੋ ਕਿੱਡਾ ਨਜ਼ਾਰੇ ਦਾ ਜੀ। 9:30 ਵਜੇ ਭੈਂਸਾ ਪਾਰ ਕਰਤਾ ਤੇ ਅਸੀਂ ਹੈਗੇ ਹੁਣ ਨਿਰਮਲ ਵਾਲੇ ਰੋਡ ਤੇ। ਤੇ ਭੈਂਸੇ ਤੋਂ ਬਾਅਦ ਫਿਰ ਨਿਰਮਲ, ਨਿਰਮਲ ਤੋਂ ਆਰਮੋਰ ਜਾਵਾਂਗੇ, ਆਰਮੋਰ ਤੋਂ ਜਗਤੀਵਾਲ ਹੋ ਕੇ ਤੇ ਬਾਕੀ ਨਾਲ ਦੀ ਨਾਲ ਅਪਡੇਟ ਕਰੂੰਗਾ। ਹੋ ਸਕਦਾ ਪਿਛਲੀ ਨੰਦੇੜ ਸਾਹਿਬ ਤੱਕ ਵੀਡੀਓ 'ਚ ਘੱਟ ਅਪਡੇਟ ਹੋਵੇ, ਕਿਉਂਕਿ ਉੱਥੇ ਤੱਕ ਤਾਂ ਆਪਾਂ ਨਾਰਮਲੀ ਸਫ਼ਰ ਕਰਦੇ ਰਹਿੰਦੇ ਹਾਂ, ਹਨਾ। ਜਿਹੜੇ ਵੀਰਾਂ ਨੂੰ ਅੱਗੇ ਆ ਕੇ ਕੋਈ ਰਸਤੇ ਦੀ ਉਹ ਮੈਂ ਕੋਸ਼ਿਸ਼ ਕਰੂੰਗਾ ਵੀ ਇਹ ਡਿਟੇਲ ਨਾਲ ਸਮਝਾ ਦਿਆਂ, ਹਨਾ। ਨਿਰਮਲ ਰਹਿ ਗਿਆ ਕੋਈ 7-8 ਕਿਲੋਮੀਟਰ।
ਟਾਈਮ ਤਕਰੀਬਨ 11 ਦੇ ਲਗਭਗ ਦਾ ਹੋਣ ਵਾਲਾ। ਇਹ ਤੋਂ ਬਾਅਦ ਫਿਰ ਆਪਾਂ ਵੱਡੇ ਰੋਡ ਤੇ ਚੜਾਂਗੇ। ਇੱਧਰ ਦੀ ਇਹ ਨਜ਼ਾਰਾ ਹੈਗਾ ਵੀ ਜਾਣੀ ਟੋਲ ਟਾਲ ਦਾ ਕੋਈ ਖਰਚਾ ਨਹੀਂ ਪੈਂਦਾ। ਕੀ ਕਹਿਣਾ, 700 ਕਿਲੋਮੀਟਰ ਦੇ ਵਿੱਚ ਇੱਕ ਅੱਧਾ ਟੋਲ ਕੋਈ ਆ ਜੇ ਆ ਜੇ। ਵੈਸੇ ਜਿੱਥੇ ਤੱਕ ਮੇਰਾ ਦਿਮਾਗ ਕਹਿੰਦਾ ਸੀ, ਅੱਗੇ ਜਿਹੜੇ ਇੱਕ ਦੋ ਚੱਕਰ ਲਾਏ ਨੇ, ਟੋਲ ਮੇਰੇ ਦਿਮਾਗ 'ਚ ਨਹੀਂ ਆਉਂਦਾ। ਸ਼ਾਇਦ ਇੱਕ ਕਨਫਿਊਜ਼ਨ ਆ, ਹੋ ਸਕਦਾ ਇੱਕ ਅੱਧਾ ਟੋਲ ਹੋਵੇ, ਬਾਕੀ ਲੱਗ ਜੂ ਪਤਾ, ਹਨਾ। ਜੁੜੇ ਰਹੋ ਆਪਣੇ ਬਲੌਗ ਤੇ। ਇਹ ਆ ਗਏ ਜੀ ਨਿਰਮਲ। ਨਿਰਮਲ ਤੋਂ ਹੁਣ ਆਰਮੂਰ ਵਾਲਾ ਰਸਤਾ ਟਰਨ ਕਰਾਂਗੇ। ਤਕਰੀਬਨ ਉਹ ਸਾਹਮਣੇ ਆ ਗਿਆ ਰਸਤਾ, ਉੱਥੋਂ ਸੱਜੇ ਨੂੰ ਗੱਡੀ ਮੋੜ ਲੈਂਦੇ ਆਪਾਂ। ਸਿੱਧਾ ਨਹੀਂ ਜਾਣਾ ਹੁੰਦਾ ਜਿਹਨੇ ਵੀ ਜਾਣਾ ਹਨਾ, ਕੋਈ ਆਰਮੂਰ ਹੋ ਕੇ ਜਾਓ, ਕੋਈ ਚੱਕਰ ਨਹੀਂ ਹੈਗਾ। ਆਰਮੂਰ ਵਾਲਾ ਰੋਡ ਵਧੀਆ ਹੈਗਾ। ਤੇ ਜਿੰਨਾ ਵੀ ਇਹ ਰਸਤਾ ਅੱਗੇ ਵੀ ਮੈਂ ਗਿਆ, ਇਹਦੇ 'ਚ ਜ਼ਿਆਦਾਤਰ ਰੋਡ ਮਤਲਬ ਸਟੇਟ ਹਾਈਵੇ ਨੇ, ਪਰ ਟਿਪ ਟੌਪ ਹੀ ਨੇ। ਇੱਥੋਂ ਆਪਾਂ ਰਾਈਟ ਹੋਣਾ।
ਸੱਜੇ ਨੂੰ?
ਹਾਂ, ਸੱਜੇ ਨੂੰ ਹੋਣਾ। ਰੋਕ ਮਾੜਾ ਜਿਹਾ।